Hello, hello.
ਸਾਨੂੰ ਵੋਟ ਮਿਲੀ ਹੈ। ਇਹ ਵੋਟ ਬਹੁਤ ਕੀਮਤੀ ਵੋਟ ਹੈ। ਸਾਡੇ ਮਹਾਪੁਰਸ਼ਾਂ ਨੇ ਬਹੁਤ ਸੰਘਰਸ਼ ਕਰਕੇ ਇਹ ਵੋਟ ਦਾ ਅਧਿਕਾਰ ਸਾਨੂੰ ਲੈ ਕੇ ਦਿੱਤਾ। ਗਰੀਬ ਸਮਾਜ ਹੈ, ਪਰ ਇਹਦਾ ਮਤਲਬ ਇਹ ਨਹੀਂ ਜਾਂ ਦੋ ਕਿਲੋ ਦਾਲ ਲੈ ਕੇ ਅਸੀਂ ਖੁਸ਼ ਹੋ ਜਾਈਏ। ਅਸੀਂ ਕਿਉਂ ਨਹੀਂ ਇਹ ਮੰਗ ਕਰਦੇ ਵੀ ਸਾਡੇ ਵਾਸਤੇ ਨੌਕਰੀਆਂ ਕਿੱਥੇ ਗਈਆਂ? ਸਾਡੇ ਪਰਿਵਾਰਾਂ ਦੇ ਵਿੱਚ ਪੜ੍ਹੇ ਲਿਖੇ ਬੱਚੇ ਹੈਗੇ ਆ, ਉਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਕਿਉਂ ਸਾਡੇ ਸਮਾਜ ਨੂੰ ਭਿਖਾਰੀ ਬਣਾ ਕੇ ਰੱਖ ਦਿੱਤਾ? ਪਰਚੀ ਨਹੀਂ ਅਜੇ ਕੱਟੀ, ਦਾਲ ਨਹੀਂ ਆਈ, ਫਲਾਨਾ ਨਹੀਂ ਆਇਆ, ਢਿਮਕਾ ਨਹੀਂ ਆਇਆ। ਇਹ ਵੋਟ ਕੋਈ ਭਿਖਾਰੀ ਬਣਨ ਨੂੰ ਥੋੜ੍ਹੋ ਦਿੱਤੀ ਆ ਸਾਨੂੰ ਲੈ ਕੇ। ਇਹ ਵੋਟ ਸਾਨੂੰ ਇਸ ਮੁਲਕ ਦੇ ਹੁਕਮਰਾਨ ਬਣਨ ਵਾਸਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਲੈ ਕੇ ਦਿੱਤੀ ਹੈ। ਉਹਨਾਂ ਤੋਂ ਬਾਅਦ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਪੂਰੇ ਮੁਲਕ ਦੇ ਵਿੱਚ ਚਾਰ ਹਜ਼ਾਰ ਕਿਲੋਮੀਟਰ ਸਾਈਕਲ ਤੇ ਘੁੰਮ ਕੇ, ਚਲੋ ਅੱਜ ਪਰਿਵਾਰਾਂ ਕੋਲ ਮੋਟਰਸਾਈਕਲ ਵੀ ਹੋ ਗਏ, ਗੱਡੀਆਂ ਵੀ ਹੋ ਗਈਆਂ, ਬੜੀ ਚੰਗੀ ਗੱਲ ਹੈ, ਪਰ ਉਹਨਾਂ ਨੇ ਚਾਰ ਹਜ਼ਾਰ ਕਿਲੋਮੀਟਰ ਪੂਰੇ ਮੁਲਕ ਦੇ ਵਿੱਚ ਘੁੰਮ ਕੇ ਸਾਈਕਲਾਂ ਤੇ ਸਾਡੇ ਲੋਕਾਂ ਨੂੰ ਜੱਗੀ ਸਿੰਘ ਬੀਜਾ ਇਹਨੂੰ ਤੇ ਉਹ ਪਤਵੰਤੇ।
ਪਿੰਡ ਚਣਕੋਈਆਂ ਦੇ ਮੇਰੇ ਪਿਤਾ ਤਾਂ ਭੈਣਾਂ ਅਤੇ ਨੌਜਵਾਨ, ਅੱਜ ਦੇ ਤੂਫਾਨੀ ਦੌਰ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਸਰਦਾਰ ਕੁਲਵੰਤ ਸਿੰਘ ਮਹਿਤੋਂ ਸਾਹਿਬ, ਉਹਨਾਂ ਦੇ ਨਾਲ ਜਨਰਲ ਸੈਕਟਰੀ ਪੰਜਾਬ ਡਾਕਟਰ ਜਸਪ੍ਰੀਤ ਬੀਜਾ ਜੀ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਸਾਡੇ ਬਹੁਤ ਹੀ ਸਤਿਕਾਰਯੋਗ ਭੁਪਿੰਦਰ ਸਿੰਘ ਡਡਹੇੜੀ ਜੀ, ਹਲਕਾ ਪਾਇਲ ਦੇ ਪ੍ਰਧਾਨ ਕੁਲਜਿੰਦਰ ਸਿੰਘ ਲਹਿਲ ਜੀ ਅਤੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਸ਼ਿੰਦਰਪਾਲ ਚਾਪੜਾ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਤੁਹਾਡੇ ਕੀਮਤੀ ਸਮੇਂ 'ਚੋਂ ਸਮਾਂ ਲਿਆ ਜਾ ਰਿਹਾ ਹੈ, ਕਿਉਂਕਿ ਚੋਣਾਂ ਦਾ ਸਮਾਂ।
ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਲੀਡਰ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੀ ਵੀਹ ਸੌ ਬਾਈ ਦੇ ਵਿੱਚ ਬੜਾ ਮਾਣ ਤੇ ਸਤਿਕਾਰ ਦਿੱਤਾ ਤੇ ਹੁਣ ਤੁਹਾਡੇ ਨਾਲ ਅ, ਵਿਚਾਰ ਸਾਂਝੇ ਕਰਨਗੇ ਸਤਿਕਾਰਯੋਗ ਡਾਕਟਰ ਜਸਪ੍ਰੀਤ ਸਿੰਘ ਜੀ ਬੀਜਾ।
ਪਰਮ ਸਤਿਕਾਰਯੋਗ ਪਿੰਡ ਚਣਕੋਈਆਂ ਖੁਰਦ ਤੇ ਅੱਜ ਇਸ ਮੀਟਿੰਗ ਦੇ ਵਿੱਚ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਮੇਰੇ ਨੌਜਵਾਨ ਵੀਰ ਤੇ ਮੇਰੀਆਂ ਭੈਣਾਂ ਤੇ ਇੱਥੇ ਪਹੁੰਚੀ ਹੋਈ ਸਾਰੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਤੇ ਸਾਡੇ ਦਰਮਿਆਨ ਅੱਜ ਇਸ ਲੋਕ ਸਭਾ ਹਲਕਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਉਮੀਦਵਾਰ ਸਰਦਾਰ ਕੁਲਵੰਤ ਸਿੰਘ ਮਹਿਤੋਂ ਜੀ। ਆਓ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਓ ਹੁਣ ਉਸ ਰਹਿਬਰ ਦੀ ਵੀ ਜੈ ਬੁਲਾਈਏ ਜਿਸ ਰਹਿਬਰ ਨੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਪੱਕੇ ਮਕਾਨਾਂ ਵਿੱਚ ਰਹਿਣ ਦਾ ਅਧਿਕਾਰ ਲੈ ਕੇ ਦਿੱਤਾ ਤੇ ਸਾਡੀਆਂ ਬੀਬੀਆਂ ਭੈਣਾਂ ਨੂੰ ਰਸੋਈ ਤੋਂ ਬਾਹਰ ਜਾਣ ਦਾ ਅਧਿਕਾਰ ਲੈ ਕੇ ਦਿੱਤਾ। ਜੈ ਭੀਮ, ਜੈ ਭਾਰਤ। ਇਹ ਗੱਲ ਮੈਂ ਤਾਂ ਆਖੀ ਆ ਕਿਉਂਕਿ ਪਿਛਲੇ ਦਿਨੀ ਅਸੀਂ ਅਮਰਗੜ੍ਹ ਹਲਕੇ ਦੇ ਵਿੱਚ ਇਦਾਂ ਦੀਆਂ ਮੀਟਿੰਗਾਂ ਕਰ ਰਹੇ ਸੀ ਤੂਫਾਨੀ ਦੌਰੇ ਦੇ ਦੌਰਾਨ, ਤਾਂ ਉੱਥੇ ਇੱਕ ਸੋਲਾਂ ਸਤਾਰਾਂ ਸਾਲਾ ਮੁੰਡੇ ਨੇ ਐਸਸੀ ਭਾਈਚਾਰੇ ਦੇ ਨੇ ਸਵਾਲ ਕੀਤਾ ਵੀ ਇਹ ਜੈ ਭੀਮ ਜੈ ਭਾਰਤ ਕੀ ਹੁੰਦੀ ਆ। ਸੋ ਫਿਰ ਉਹਨੂੰ ਸਮਝਾਇਆ ਵੀ ਇਸ ਅਸੀਂ ਉਸ ਰਹਿਬਰ ਦੀ ਇਹ ਜੈ ਬੁਲਾਉਂਦੇ ਹਾਂ ਜਿਹਨੇ ਸਾਨੂੰ ਅੱਜ ਪੱਕੇ ਮਕਾਨਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਦੱਸਿਆ, ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਸਰਕਾਰੀ ਨੌਕਰੀਆਂ ਦਾ ਅਧਿਕਾਰ ਲੈ ਕੇ ਦਿੱਤਾ ਤੇ ਸਾਨੂੰ ਵੱਡੇ ਅਫਸਰ, ਐਮਐਲਏ, ਐਮਪੀ ਬਣਨ ਦਾ ਅਧਿਕਾਰ ਲੈ ਕੇ ਦਿੱਤਾ। ਇਹ ਸਾਨੂੰ ਸਾਰਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਸੰਵਿਧਾਨ ਲਾਗੂ ਹੋਇਆ, ਉਸ ਦਿਨ ਸਾਡੇ ਲਈ ਸਭ ਤੋਂ ਵੱਡਾ ਜਿਹੜਾ ਖੁਸ਼ੀ ਦਾ ਦਿਹਾੜਾ ਸੀ, ਕਿਉਂਕਿ ਉਸ ਦਿਨ ਸਾਡੇ ਗਰੀਬ ਲੋਕਾਂ ਨੂੰ, ਦਲਿਤਾਂ ਨੂੰ, ਪਛੜਿਆਂ ਨੂੰ ਜਾਂ ਕਹਿ ਲਓ ਵੀ ਗਰੀਬ ਕਿਸਾਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਬਾਬਾ ਸਾਹਿਬ ਨੇ ਦਿੱਤਾ ਸੀ। ਤੇ ਬਾਬਾ ਸਾਹਿਬ ਨੂੰ ਪਤਾ ਸੀ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਪਿਛਲੇ ਲਗਭਗ ਪੰਜ ਹਜ਼ਾਰ ਸਾਲਾਂ ਤੋਂ ਗੁਲਾਮ ਬਣਾ ਕੇ ਰੱਖਿਆ ਗਿਆ। ਉਹ ਗੁਲਾਮੀ ਭਾਵੇਂ ਅੱਜ ਵੀ ਉਹ ਮੈਂ ਬਾਅਦ ਵਿੱਚ ਦੱਸਦਾ ਕਿੱਦਾਂ।
ਬਾਬਾ ਸਾਹਿਬ ਨੇ ਸੋਚਿਆ ਹੋਣਾ ਵੀ ਇਹ ਜਿਹੜੇ ਲੋਕ ਨੇ, ਜਦੋਂ ਵੀ ਇਹਨਾਂ ਨੂੰ ਅਕਲ ਆਏਗੀ, ਅਕਲ ਮੈਂ ਤਾਂ ਕਿਹਾ ਕਿਉਂਕਿ ਚਾਰ ਪੰਜ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਜਿਹੜਾ ਸਾਡੇ ਦਿਮਾਗ ਨੇ ਉਹ ਉਸ ਲੈਵਲ ਤੇ ਨਹੀਂ ਹੁੰਦਾ ਹੋ ਪਾਉਂਦੇ, ਵੀ ਕਦੇ ਨਾ ਕਦੇ ਮੇਰੇ ਸਮਾਜ ਨੂੰ ਅਕਲ ਆਏਗੀ, ਇਹ ਆਪਣੇ ਵਿੱਚੋਂ ਹੀ ਕੋਈ ਨੁਮਾਇੰਦਾ ਖੜਾ ਕਰਨਗੇ, ਆਪਣੇ ਬੰਦਿਆਂ ਨੂੰ ਵੋਟਾਂ ਪਾਉਣਗੇ ਤੇ ਆਪਣੇ ਦੇਸ਼ ਦੇ ਅੰਦਰ ਰਾਜ ਲੈ ਕੇ ਆਉਣਗੇ। ਪਰ ਅਫਸੋਸ ਅੱਜ ਛਿਹੱਤਰ ਸਤੱਤਰ ਸਾਲ ਹੋ ਗਏ, ਅਸੀਂ ਅੱਜ ਤੱਕ ਆਪਣੀ ਵੋਟ ਦਾ ਸਹੀ ਇਸਤੇਮਾਲ ਨਹੀਂ ਕੀਤਾ। ਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਤਾਂ ਨਹੀਂ ਕੀਤਾ, ਤਾਂ ਹੀ ਸਾਡਾ ਕਦੇ ਰਾਜ ਨਹੀਂ ਆਇਆ। ਹੁਣ ਸਵਾਲ ਇਹ ਆਉਂਦਾ ਵੀ ਕਈ ਵਾਰ ਆਪਾਂ ਕਹਿ ਦਿੰਦੇ ਆ ਵੀ ਅਸੀਂ ਤਾਂ ਹਰ ਸਾਲ ਫਲਾਣੇ ਨੂੰ ਵੋਟ ਪਾਉਂਦੇ ਆ, ਫਲਾਣੇ ਨੂੰ ਵੋਟ ਪਾਉਂਦੇ ਆ, ਸਾਨੂੰ ਕਿਸੇ ਨੇ ਆਟਾ ਦਾਲ ਦੇਤੀ, ਕਿਸੇ ਨੇ ਸਾਨੂੰ ਘਿਓ ਚੀਨੀ ਚਾਹ ਪੱਤੀ ਦਾ ਵਾਅਦਾ ਕੀਤਾ ਸੀ, ਕਿਸੇ ਨੇ ਸਾਨੂੰ ਬਿਜਲੀ ਮੁਫਤ ਦੇਤੀ, ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੁਛ ਕਰਤਾ। ਗੱਲ ਆ ਰਾਜ, ਕਿਉਂਕਿ ਰਾਜ ਪੁਰਾਣੇ ਸਮੇਂ ਦੇ ਵਿੱਚ ਕਿਸੇ ਟਾਈਮ ਸਾਡੇ ਬਜ਼ੁਰਗਾਂ ਕੋਲ ਰਾਜ ਸੀ, ਸਾਡੇ ਤੋਂ ਰਾਜ ਖੁੱਸ ਗਿਆ। ਵੀ ਆਪਾਂ ਆਪਣੇ ਦੇ ਵਿੱਚ ਵੀ ਕਿਆ ਕਦੇ ਆਪਣਾ ਰਾਜ ਆਇਆ ਜਾਂ ਨਹੀਂ ਆਇਆ। ਪਹਿਲਾਂ ਜ਼ਮੀਨਾਂ ਹੁੰਦੀਆਂ ਨੇ, ਇਹ ਹੁਣ ਆਪਣੇ ਆਪ ਤੇ ਚੈੱਕ ਕਰੀ ਜਾਇਓ ਵੀ ਸਾਡੇ ਕੋਲ ਕੁਝ ਹੈ ਜਾਂ ਨਹੀਂ ਹੈ। ਜੇ ਨਹੀਂ ਹੈ ਤਾਂ ਸਮਝ ਲਿਓ ਵੀ ਅਸੀਂ ਉਹੀ ਆ। ਤਾਂ ਸ਼ਹਿਰਾਂ ਦੇ ਵਿੱਚ ਵੱਡੀਆਂ ਕੋਠੀਆਂ ਹੁੰਦੀਆਂ ਨੇ, ਜਿਨ੍ਹਾਂ ਲੋਕਾਂ ਦਾ ਰਾਜ ਹੁੰਦਾ ਉਹਨਾਂ ਕੋਲ ਆਪਣੀਆਂ ਵੱਡੀਆਂ ਕਾਰਾਂ ਹੁੰਦੀਆਂ ਨੇ। ਜਿਨ੍ਹਾਂ ਲੋਕਾਂ ਦਾ ਰਾਜ ਹੁੰਦਾ ਉਹ ਦਿਹਾੜੀ ਨਹੀਂ ਕਰਦੇ, ਉਹ ਵੱਡੇ ਅਫਸਰ ਲੱਗੇ ਹੁੰਦੇ ਆ ਜਾਂ ਚਿੱਟੇ ਕੁੜਤੇ ਪਜਾਮੇ ਪਾ ਕੇ ਵੱਡੇ ਵੱਡੇ ਥਾਣੇ ਕਚਹਿਰੀਆਂ ਦੇ ਵਿੱਚ ਜਦੋਂ ਆਪਾਂ ਕੋਈ ਰੌਲਾ ਮਸਲਾ ਹੋ ਜਾਂਦਾ ਤਾਂ ਅਸੀਂ ਉਹਨਾਂ ਕੋਲੇ ਜਾਂਦੇ ਆ। ਸੋ ਉਹਨਾਂ ਲੋਕਾਂ ਦਾ ਰਾਜ ਹੁੰਦਾ। ਤੇ ਜਿਨ੍ਹਾਂ ਲੋਕਾਂ ਦਾ ਰਾਜ ਹੁੰਦਾ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਸ਼ੋਰੂਮ ਹੁੰਦੇ ਆ, ਉਹਨਾਂ ਦੇ ਪੈਟਰੋਲ ਪੰਪ ਹੁੰਦੇ ਆ, ਉਹਨਾਂ ਦੇ ਭੱਠੇ ਹੁੰਦੇ ਆ, ਉਹਨਾਂ ਦੇ ਸ਼ੈਲਰ ਹੁੰਦੇ ਆ, ਉਹਨਾਂ ਦੀਆਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਨਗਰ ਵਾਸੀ, ਬੀਬੀਆਂ ਭੈਣਾਂ, ਬਜ਼ੁਰਗ, ਨੌਜਵਾਨ, ਮੇਰੇ ਨਾਲ ਆਏ ਡਾਕਟਰ ਜਸਪ੍ਰੀਤ ਸਿੰਘ ਬੀਜਾ ਜੀ, ਜਨਰਲ ਸਕੱਤਰ ਬਸਪਾ ਪੰਜਾਬ, ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਹਰਭਜਨ ਸਿੰਘ ਦੁਲਵਾ, ਜ਼ਿਲ੍ਹੇ ਦੇ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਜੀ ਗੜਖੇੜੀ, ਸਰਪੰਚ ਸਾਹਿਬ ਮੇਰੇ ਨਾਲ ਕੁਲਜਿੰਦਰ ਸਿੰਘ ਲਹਿਲ ਜੀ, ਹਲਕਾ ਪ੍ਰਧਾਨ ਪੈਲ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਸ ਮਹਾਂਵਾਕ ਦੇ ਅਨੁਸਾਰ ਆਪਾਂ ਸਾਰੇ ਰਲ ਮਿਲ ਕੇ ਆਉਣੇ ਵਾਲੇ ਸਮੇਂ ਦੇ ਵਿੱਚ ਇੱਕ ਜੂਨ ਨੂੰ ਸਾਰੇ ਇਕੱਠੇ ਹੋ ਕੇ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਹਾਥੀ ਦਾ ਬਟਨ ਦਬਾਈਏ। ਹਾਥੀ ਦਾ ਬਟਨ ਦਬਾ ਕੇ ਆਉਣੇ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਜੋ ਸਰਕਾਰਾਂ ਦੇ ਪਹਿਲੇ ਫਰਜ਼ ਹੁੰਦੇ ਆ, ਸਿੱਖਿਆ ਦਾ ਪ੍ਰਬੰਧ ਕਰਨਾ, ਪੜ੍ਹਾਈ ਦਾ ਪ੍ਰਬੰਧ ਕਰਨਾ, ਦੂਜਾ ਸਿਹਤ ਸੇਵਾਵਾਂ ਦਾ ਪ੍ਰਬੰਧ ਕਰਨਾ, ਹਸਪਤਾਲ ਦਾ ਵਧੀਆ ਪ੍ਰਬੰਧ ਕਰਨਾ, ਤੀਜਾ ਜੋ ਬੱਚੇ ਪੜ੍ਹੇ ਲਿਖੇ ਨੇ ਬੇਰੁਜ਼ਗਾਰ ਫਿਰਦੇ ਆ ਉਹਨਾਂ ਦੀ ਨੌਕਰੀਆਂ ਦਾ ਪ੍ਰਬੰਧ ਕਰਨਾ, ਭ੍ਰਿਸ਼ਟਾਚਾਰ ਨੂੰ ਨੱਥ ਪਾਉਣਾ ਤੇ ਪਿੰਡਾਂ ਦੀ ਡਿਵੈਲਪਮੈਂਟ ਕਰਨੀ, ਵਿਕਾਸ ਕਰਨਾ, ਇਹ ਮੇਨ ਕੰਮ ਹੁੰਦੇ ਨੇ। ਪਰੰਤੂ ਅੱਜ ਦੀਆਂ ਸਰਕਾਰਾਂ ਸਾਡੇ ਗਰੀਬ ਲੋਕਾਂ ਨੂੰ ਉੱਥੇ ਗਲੀਆਂ ਨਾਲੀਆਂ ਦੇ ਵਿੱਚ ਫਸਾ ਕੇ ਰੱਖਿਆ ਹੋਇਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਆਪਾਂ ਸਾਰੇ ਬਹੁਜਨ ਸਮਾਜ ਪਾਰਟੀ ਦਾ ਚੋਣ ਨਿਸ਼ਾਨ ਹਾਥੀ ਦੇ ਬਟਨ ਦਬਾ ਕੇ ਕਾਮਯਾਬ ਕਰੀਏ। ਇਸ ਗੱਲ ਦੀ ਕਿਉਂ ਲੋੜ ਪਈ ਹੈ? ਪਿਛਲੇ ਸਮੇਂ ਦੌਰਾਨ ਛਿਹੱਤਰ ਸਤੱਤਰ ਸਾਲ ਤੋਂ ਵੱਖ-ਵੱਖ ਪਾਰਟੀਆਂ, ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ, ਭਾਰਤੀ ਜਨਤਾ ਪਾਰਟੀ, ਹੋਰ ਅੱਜ ਕੱਲ੍ਹ ਆਮ ਕਹਿੰਦੇ ਆਮ ਤੇ ਪਰ ਖਾਸ ਬਣ ਗਈ, ਇਹ ਸਾਰੀਆਂ ਪਾਰਟੀਆਂ ਆਪਾਂ ਦੇਖੀਆਂ ਨੇ। ਜਿਹਨੂੰ ਸੱਤਰ ਸਾਲ ਰਾਜ ਭਾਗ ਦਿੱਤਾ ਕਾਂਗਰਸ ਪਾਰਟੀ ਨੂੰ, ਜਦੋਂ ਪਿਛਲੇ ਸਮੇਂ ਦੌਰਾਨ ਬਹੁਜਨ ਸਮਾਜ ਪਾਰਟੀ ਦੀ ਪੂਰੀ ਚੜ੍ਹਾਈ ਹੋਈ ਤਾਂ ਕਾਂਗਰਸ ਵਾਲਿਆਂ ਡਰਦਿਆਂ ਨੇ ਸਾਡੇ ਵਿੱਚ ਰੋੜਾ ਅਟਕਾਉਣ ਦੇ ਲਈ ਚੰਨੀ ਨੂੰ ਮੁੱਖ ਮੰਤਰੀ ਬਣਾਇਆ। ਜਦੋਂ ਚੰਨੀ ਮੁੱਖ ਮੰਤਰੀ ਬਣ ਗਿਆ ਤੇ ਉਹ ਤਾਂ ਵਿਚਾਰਾ ਬੱਕਰੀਆਂ ਚੋਂਦੇ ਰਹਿ ਗਿਆ ਜਾਂ ਟੈਂਟ ਲਾਉਂਦਾ ਰਿਹਾ। ਜਿਹੜੇ ਗਰੀਬਾਂ ਦੀ ਗੱਲ ਕਰਨੀ ਸੀ ਕੋਈ ਨਹੀਂ ਕਰੀ। ਉਸ ਨੇ।
ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਆ। ਬਹੁਤ ਸਾਰੀ ਸੰਗਤ ਜਿਹੜੀ ਘਰਾਂ ਨੂੰ ਚਲੀ ਗਈ, ਭਾਈ ਆ ਜਿਓ, ਕਿਉਂਕਿ ਸ਼ਹੀਦ ਫੌਜੀ ਸਾਹਿਬ ਦੇ ਘਰੇ ਗਏ ਸੀ। ਤਹਿ ਦਿਲੋਂ ਧੰਨਵਾਦ ਕਰਦੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਸਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਐਮਐਲਏ ਬਣਾਉਣਾ ਸੀ, ਇਹ ਨਹੀਂ ਖੁੰਝੇ ਆਪਣੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸਮਾਪਤੀ ਕਰਦਾ ਸੰਗੋਵਾਲ ਸਾਹਿਬ ਜੀ ਉਹਨਾਂ ਨੂੰ, ਬਾਈ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਅਗਲੀ ਕਾਰਵਾਈ ਚਲਾਉਣ। ਸਾਰੀ ਲੀਡਰਸ਼ਿਪ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਾ ਬੀਬੀਆਂ ਨੇ ਬਹੁਜਨ ਸਮਾਜ ਪਾਰਟੀ ਵੱਲ ਮੁੜਨਾ, ਆਪਣੇ ਘਰ ਨੂੰ ਆਉਣਾ, ਘਰੇ ਨਾ ਆਉਣ। ਹੁਣ ਇਹਨਾਂ ਦੇ ਦਿਮਾਗ 'ਚ ਇਹ ਪਤਾ ਵੀ ਵੋਟਾਂ ਵਾਲੇ ਕੁਛ ਨਹੀਂ ਦਿੰਦੇ, ਵੋਟਾਂ ਵਾਲੇ ਪੈਸੇ ਨਾ ਦੇਣ। ਇਹ ਪਾਰਟੀ ਗਰੀਬ ਆ, ਆਪਣੀ ਗਰੀਬਾਂ ਦੀ ਪਾਰਟੀ ਆ, ਪਰ ਆਪਾਂ ਨੂੰ ਇਹੋ ਜਿਹੀ ਚੀਜ਼ ਦੇ ਸਕਦੀ ਆ, ਸ਼ਾਇਦ ਪੰਜਾਬ ਦੀ ਧਰਤੀ ਤੇ ਇਹ ਨਾਰਾ ਵੀ ਲੱਗੇ ਵੀ ਜੋ ਜ਼ਮੀਨ।
ਦੇ ਵਿੱਚ ਸਾਂਝੀ ਜਗ੍ਹਾ ਤੇ ਬੈਠੇ ਹੋਏ ਬਹੁਜਨ ਸਮਾਜ ਪਾਰਟੀ ਹਲਕਾ ਫਤਿਹਗੜ੍ਹ ਸਾਹਿਬ ਤੋਂ ਸਾਡੇ ਉਮੀਦਵਾਰ ਸ਼੍ਰੀ ਕੁਲਵੰਤ ਸਿੰਘ ਮਹਿਤੋਂ ਜੀ, ਜਿਨ੍ਹਾਂ ਨੂੰ ਤੁਸੀਂ ਭਾਰੀ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਆਪਣੀਆਂ ਮੁਸ਼ਕਲਾਂ, ਆਪਣੇ ਦੁੱਖਾਂ ਦਰਦਾਂ ਦੇ ਹੱਲ ਕਰਨ ਲਈ ਭੇਜਣਾ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਨੌਜਵਾਨ ਡਾਕਟਰ ਜਸਪ੍ਰੀਤ ਜੀ, ਜਿਨ੍ਹਾਂ ਨੂੰ ਤੁਸੀਂ ਬਹੁਤ ਵੱਡੀਆਂ ਵੋਟਾਂ ਪਾ ਕੇ ਹੁੰਗਾਰਾ ਦਿੱਤਾ ਸੀ ਪਾਇਲ ਹਲਕੇ ਤੋਂ, ਭਾਵੇਂ ਕਿ ਥੋੜੀਆਂ ਵੋਟਾਂ ਤੇ ਉਹ ਰਹਿ ਗਏ, ਲੇਕਿਨ ਕਦੀ ਵੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ। ਹਾਰਨਾ ਜਿੱਤਣਾ ਜ਼ਿੰਦਗੀ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਪਤਾ ਕਿ ਪਿਛਲੇ ਸਮਿਆਂ ਦੇ ਵਿੱਚ ਲੜਾਈਆਂ ਜਿਹੜੀਆਂ ਉਹ ਤਲਵਾਰਾਂ ਤੋਪਾਂ ਦੇ ਨਾਲ ਲੜੀਆਂ ਜਾਂਦੀਆਂ ਸੀ। ਮਾਹੌਲ ਬਦਲਿਆ, ਬਾਬਾ ਸਾਹਿਬ ਅੰਬੇਡਕਰ ਜੀ ਨੇ ਇਸ ਮਾਹੌਲ ਨੂੰ ਬਦਲ ਦਿੱਤਾ। ਹੁਣ ਸਰਕਾਰਾਂ ਬਣਾਉਣ ਲਈ, ਆਪਣਾ ਰਾਜ ਭਾਗ ਲੈਣ ਲਈ ਸਿਰ ਵੱਢਣੇ ਨਹੀਂ ਪੈਂਦੇ, ਸਿਰ ਵਢਾਉਣੇ ਨਹੀਂ ਪੈਂਦੇ, ਸਿਰ ਵਰਤਣੇ ਪੈਂਦੇ।
ਇਹਨਾਂ ਨੂੰ ਮਾਣ ਸਤਿਕਾਰ ਅਹ ਸੁਖਚੈਨ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਨਗਰ ਨਿਵਾਸੀ, ਬੀਬੀਆਂ ਭੈਣਾਂ, ਮੇਰੇ ਨਾਲ ਆਏ ਸਰਦਾਰ ਭਗਵਾਨ ਸਿੰਘ ਚੌਹਾਨ ਸਾਹਿਬ ਇੰਚਾਰਜ ਪੰਜਾਬ, ਡਾਕਟਰ ਜਸਪ੍ਰੀਤ ਜੀ ਬੀਜਾ, ਹਰਭਜਨ ਸਿੰਘ ਦਲਵਾ ਜ਼ਿਲ੍ਹਾ ਪ੍ਰਧਾਨ, ਭੁਪਿੰਦਰ ਸਿੰਘ ਜਠੇੜੀ ਜ਼ਿਲ੍ਹਾ ਇੰਚਾਰਜ ਫਤਿਹਗੜ੍ਹ ਸਾਹਿਬ, ਸਰਦਾਰ ਸਾਹਿਬ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਪੂਰੀ ਟੀਮ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਦੇ ਲਈ ਕਿ ਆਓ ਰਲ ਮਿਲ ਕੇ ਆਪਾਂ ਆਪਣਾ ਰਾਜ ਭਾਗ ਲਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦਾ ਵਧੀਆ ਪ੍ਰਬੰਧ ਹੋ ਸਕੇ ਤੇ ਉਹਨਾਂ ਦੀ ਤਰੱਕੀ ਹੋ ਸਕੇ। ਉਹਦੇ ਲਈ ਚੌਹਾਨ ਸਾਹਿਬ ਨੇ ਤੁਹਾਨੂੰ ਦੱਸਿਆ ਤੇ ਮੈਂ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਹੱਥ ਦਾ ਬਟਨ ਦਬਾਈਏ, ਸਾਰੇ ਸਿਰ ਇਕੱਠੇ ਹੋ ਕੇ ਆਪਾਂ ਇੱਕ ਮੱਤ ਦੇ ਨਾਲ ਚੱਲੀਏ। ਜੇ ਪਿਛਲੇ ਸਮੇਂ ਦੌਰਾਨ ਸੱਤਰ ਸਾਲ ਕਾਂਗਰਸ ਨੇ ਰਾਜ ਕੀਤਾ ਤੇ ਜਦੋਂ ਚੰਨੀ ਮੁੱਖ ਮੰਤਰੀ ਬਣਿਆ ਤਾਂ ਬਹੁਜਨ ਸਮਾਜ ਪਾਰਟੀ ਪੂਰੀ ਸਿਖਰਾਂ ਤੇ ਸੀ, ਤਾਂ ਉਹਨਾਂ ਨੂੰ ਚੰਨੀ ਨੇ ਮੁੱਖ ਮੰਤਰੀ ਬਣਾਉਣਾ ਪਿਆ। ਪਰ ਚੰਨੀ ਵਿਚਾਰਾ ਬੱਕਰੀਆਂ ਚੋਂਦਾ ਰਿਹਾ, ਟੈਂਟ ਲਾਉਂਦਾ ਰਿਹਾ, ਉਹਨੇ ਕੋਈ ਸਾਡੇ ਸਮਾਜ ਦੀ ਗੱਲ ਨਹੀਂ ਕਰੀ ਹੈ। ਜਦੋਂ ਪਾਵਰ ਤੁਹਾਡੇ ਕੋਲ ਹੋਵੇ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਇੱਕ ਗੱਲ ਸਾਡੇ ਲੋਕਾਂ ਦੇ ਲਈ ਬਹੁਤ ਮਾੜੀ ਗੱਲ ਹੈ ਕਿ ਅੱਜ ਤੱਕ ਜਨਰਲ ਕਮਿਸ਼ਨ ਨਹੀਂ ਸੀ ਬਣਿਆ, ਉਹ ਬਣਾ ਗਿਆ, ਜਦੋਂ ਕਿ ਐਸਸੀ ਕਮਿਸ਼ਨ ਹੀ ਬਣਦੇ ਹੁੰਦੇ ਨੇ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਵੋਟ ਹੈ ਇਹ ਬਹੁਤ ਔਖੀ ਮਿਲੀ ਹੈ। ਡਾਕਟਰ ਸਾਹਿਬ ਨੇ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਕੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ, ਤੇ ਇਸ ਕਰਕੇ ਆਪ ਵਾਲੇ ਵੀ ਇਹੀ ਹਾਲ ਹੈ।
ਡਾਕਟਰ ਜਸਪ੍ਰੀਤ ਬੀਜਾ ਜੀ, ਮੈਂ ਧੰਨਵਾਦ ਕਰਦਾ ਆਪ ਜੀ ਨੇ ਜਿਹੜਾ ਚਾਨਣਾ ਪਾਇਆ ਕਿ ਸਾਨੂੰ ਕਿਉਂ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਉਣ ਦੀ ਲੋੜ ਹੈ। ਮੈਂ ਡਾਕਟਰ ਸਾਹਿਬ ਜੀ ਨੂੰ ਜਾਂ ਸਾਡੇ ਮਹਿਤੋ ਜੀ ਨੂੰ, ਚੌਹਾਨ ਸਾਹਿਬ ਜੀ ਨੂੰ, ਸਮੁੱਚੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਯਤਨਾਂ ਦਾ ਸਦਕਾ ਇੱਥੇ ਇੱਕ ਬੂਟਾ ਲੱਗ ਗਿਆ। ਪਹਿਲਾਂ ਸਾਡੇ ਵੱਡੇ ਭਰਾ ਹੋਰੀ ਸੀ ਸਰਦਾਰ ਭਾਗ ਸਿੰਘ ਹੋਰੀ, ਮੈਂ ਪਹਿਲਾਂ ਵੀ ਇੱਕ ਦਿਨ ਜ਼ਿਕਰ ਕੀਤਾ ਸੀ, ਜਿਹੜੇ ਬਹੁਜਨ ਸਮਾਜ ਪਾਰਟੀ ਦਾ ਝੰਡਾ ਲੈ ਕੇ ਤੁਰੇ ਸੀ। ਸਾਡੇ ਵੀਰ ਅਮਰਜੀਤ ਸਿੰਘ ਫੌਜੀ ਮੈਂਬਰ ਪੰਚਾਇਤ ਜਦੋਂ ਇਹ ਫੌਜ ਚੋਂ ਆਏ ਨੇ, ਕਿਉਂਕਿ ਜਿਹੜਾ ਬੰਦਾ ਜਦੋਂ ਨੌਕਰੀ ਤੋਂ ਰਿਟਾਇਰ ਹੁੰਦਾ ਉਦੋਂ ਉਹਦੇ ਦਿਮਾਗ 'ਚ, ਉਹਦੇ ਦਿਲ 'ਚ ਆਪਣੇ ਪ੍ਰਤੀ, ਆਪਣੇ ਸਮਾਜ ਪ੍ਰਤੀ ਬਹੁਤ ਜੋਸ਼ ਹੁੰਦਾ ਤੇ ਉਹ ਚਾਹੁੰਦਾ ਵੀ ਮੇਰੇ ਭਰਾ ਵੀ ਮੇਰੇ ਬਰਾਬਰ ਆ ਜਾਣ।
ਫਿਰ ਬਾਕੀ ਪਾਰਟੀਆਂ ਦਾ ਤਾਣਾ ਬਾਣਾ ਹੀ ਇਹੋ ਜਿਹਾ ਵੀ ਉਹ ਸਾਡੀ ਸੋਚ ਖੁੰਢੀ ਹੁੰਦੀ ਚਲੇ ਜਾਂਦੀ ਆ, ਜਾਂ ਸਮਝ ਲਓ ਅਸੀਂ ਨਿਰਾਸ਼ ਹੋ ਜਾਂਦੇ ਵੀ ਸਾਡਾ ਭਾਈਚਾਰਾ ਸਾਡਾ ਸਾਥ ਨਹੀਂ ਦਿੰਦਾ। ਇਹ ਡਾਕਟਰ ਸਾਹਿਬ ਜੀ ਹੋਰਾਂ ਦੇ ਯਤਨਾਂ ਸਦਕਾ ਇੱਥੇ ਨੌਜਵਾਨ ਨੀਟੇ ਹੋਰੀ ਨੇ, ਹਰਦੀਪ ਆ, ਬਾਤੇ ਹੋਣੀ ਹੋਰ, ਇਹਨਾਂ ਨੇ ਇਹ ਇੱਕ ਬੂਟਾ ਲਾਇਆ। ਇਹ ਬੂਟਾ ਫੈਲੂਗਾ, ਇਹ ਬੂਟੇ ਦੀ ਛਾਂ ਸਾਡੇ ਸਮਾਜ ਨੂੰ ਮਿਲੂਗੀ। ਹੋਰ ਵੀਰਾਂ ਨੂੰ ਮੈਂ ਬੇਨਤੀ ਕਰਦਾ, ਸਾਡੀਆਂ ਬੀਬੀਆਂ ਨੂੰ, ਕਿ ਵੱਧ ਤੋਂ ਵੱਧ ਆਪਾਂ ਸਾਰੀਆਂ ਪਾਰਟੀਆਂ ਨੂੰ ਵੋਟਾਂ ਪਾ ਕੇ ਦੇਖਣੀਆਂ ਤੇ ਹੁਣ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾਈਏ, ਆਪਣੇ ਘਰ ਵੱਲ ਨੂੰ ਮੁੜੀਏ। ਜਿਹੜਾ ਸੁਪਨਾ ਸਾਡੇ ਰਹਿਬਰਾਂ ਨੇ ਸਾਨੂੰ ਦਿਖਾਇਆ, ਰਵਿਦਾਸ ਮਹਾਰਾਜ ਜੀ ਨੇ, ਕਾਂਸ਼ੀ ਰਾਮ ਜੀ ਨੇ, ਅੰਬੇਦਕਰ ਸਾਹਿਬ ਨੇ, ਉਹ ਸੁਪਨਾ ਆਪਾਂ ਸਾਕਾਰ ਕਰੀਏ, ਆਪਾਂ ਕਾਮਨਾ ਕਰੀਏ ਤੇ ਸਹਿਯੋਗ ਦਈਏ ਮਹਿਤੋਂ ਸਾਹਿਬ ਇੱਥੋਂ ਕਾਮਯਾਬ ਹੋ ਕੇ ਜਾਣ, ਤੇ ਫਿਰ ਆਪਾਂ ਇਹਨਾਂ ਦੇ ਸਾਹਮਣੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਦੱਸਣ ਦੀ ਸਾਨੂੰ ਲੋੜ ਹੀ ਨਹੀਂ ਪੈਣੀ। ਇਹਨਾਂ ਨੂੰ ਪਤਾ ਹੈ ਉਹਨਾਂ ਮੰਗਾਂ ਚੋਂ ਨਿਕਲੇ ਨੇ, ਉਹ ਮੰਗਾਂ ਇਹਨਾਂ ਨੂੰ ਸੌਣ ਨਹੀਂ ਦਿੰਦੀਆਂ, ਇਹਨਾਂ ਨੂੰ ਘਰੇ ਟਿਕਣ ਨਹੀਂ ਦਿੰਦੀਆਂ। ਜਿਹੜੇ ਇਨਸਾਨ ਦੇ ਸੁਪਨਿਆਂ ਵਿੱਚ ਜੋ ਕੁਛ ਆ ਰਿਹਾ ਉਹਨੂੰ ਉਹ ਸਾਕਾਰ ਕਰਨ ਦਾ ਯਤਨ ਕਰਦਾ ਹੀ ਕਰਦਾ। ਮੈਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਕਰੂੰਗਾ ਕਿ ਸਾਡੇ ਸਮਾਜ ਨੂੰ ਸਮਰੱਥਾ ਬਖਸ਼ਿਸ਼ ਕਰਨ, ਅਸੀਂ ਇੱਕ ਤਰੀਕ ਵਾਲੇ ਦਿਨ ਆਪਣੀ ਜ਼ਮੀਰ ਦੀ ਆਵਾਜ਼ ਸੁਣ ਸਕੀਏ। ਮੈਂ ਸਾਰੀ ਸੰਗਤ ਦਾ ਤੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ। ਅਗਲੀ ਵਾਰ ਆਪਾਂ ਜਦੋਂ ਮਿਲੀਏ ਕਿਸੇ ਹੋਰ ਰੂਪ ਵਿੱਚ ਮਿਲੀਏ, ਚਾਅ ਨਾਲ ਮਿਲੀਏ, ਮਿਲਾਪ ਨਾਲ ਮਿਲੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਮਾਪਤੀ ਕਰਦਾ। ਆਪ ਸਭ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।